ਹਾਂਜੀ, ਸਾਰੇ ਦੋਸਤ ਮਿੱਤਰਾਂ ਨੂੰ Kesar Teja ਬਾਲਦੀਏ ਵੱਲੋਂ ਸਤਿ ਸ੍ਰੀ ਅਕਾਲ। ਬਹੁਤ ਮਸਤੀ ਹੋ ਰਹੀ ਹੈ ਪਹਾੜਾਂ ਦੇ ਵਿੱਚ। 30 ਕੁ ਸਾਲਾਂ ਬਾਅਦ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ ਗਏ ਸੀ। ਇੱਕ ਤਰ੍ਹਾਂ ਦਾ ਯੁੱਗ ਹੀ ਬਦਲ ਗਿਆ। ਕੱਲ੍ਹ ਦੇ ਪਹੁੰਚੇ ਸੀ ਦਰਬਾਰ। ਤੜਕੇ 3-4 ਵਜੇ ਤੋਂ ਬਾਰਿਸ਼ ਸ਼ੁਰੂ ਹੋ ਗਈ। ਹੁਣ ਸਵੇਰੇ ਪਹਾੜਾਂ 'ਚ ਉਤਰਦੇ ਆ ਰਿਹਾ, ਬਹੁਤ ਆਨੰਦ ਆ ਰਿਹਾ ਹੈ। ਦੇਖੋ ਹਰਿਆਲੀ ਤੇ ਹਰਿਆਲੀ। ਮੇਰਾ ਜਿਹੜਾ ਮਨ ਹੈ, ਮੈਂ ਸਨ 88 ਤੋਂ ਸ਼ਹਿਰੀ ਕਰਦਾ ਆ ਰਿਹਾ, ਕਿਉਂਕਿ ਸਨ 88 'ਚ ਮੈਂ ਕਾਲਜ 'ਚ ਪੜ੍ਹਦੇ ਨੇ ਪਲੱਸ 2 ਕਰਕੇ BA part 1 ਦੇ ਵਿੱਚੋਂ ਹਟ ਕੇ ਟਰੱਕ ਲੈ ਲਿਆ ਸੀ। ਹਟਿਆ ਨਹੀਂ ਸੀ, ਪਹਿਲਾਂ ਟਰੱਕ ਲੈ ਲਿਆ ਸੀ। ਕੋਲ ਦੀ ਯੂਨੀਅਨ ਹੁੰਦੀ, ਯੂਨੀਅਨ 'ਚ ਲੰਘਦਾ ਤੇ ਉੱਥੇ ਯਾਰੀਆਂ ਦੋਸਤੀਆਂ ਪੈ ਗਈਆਂ। ਮੈਂ ਕਿਹਾ ਮੈਨੂੰ ਤਾਂ ਟਰੱਕ ਦਵਾਓ। ਘਰਦਿਆਂ ਨਾਲ ਜਿੱਦ ਕਰੀ ਤੇ ਟਰੱਕ ਲਿਆ। ਫਿਰ ਮੈਂ BA part 1 ਦੇ ਮੇਰਾ ਖਿਆਲ ਆ 2-3 ਪੇਪਰ ਦਿੱਤੇ ਹੋਣੇ। ਉਸ ਤੋਂ ਬਾਅਦ ਮੈਂ ਗੱਡੀ 'ਤੇ ਚੜ੍ਹ ਗਿਆ। ਬੜਾ ਬਸ ਮੈਨੂੰ ਡਰਾਈਵਰੀ ਦਾ ਸਕੂਨ ਇੰਨਾ ਮਿਲਣ ਲੱਗ ਗਿਆ, ਬਹੁਤ ਵਧੀਆ ਆਨੰਦਮਈ ਜੀਵਨ ਜੀਣ ਲੱਗ ਗਿਆ। ਬਹੁਤ ਕੁਛ ਦੇਖਿਆ, ਆਲ ਇੰਡੀਆ ਘੁੰਮ ਲਿਆ ਸਾਰਾ। ਚਲੋ ਹੁਣ ਕਿਰਪਾ ਹੋਊਗੀ ਵਾਹਿਗੁਰੂ ਨੇ, ਸੁੱਖ ਸਾਂਦ ਰੱਖੀ। ਬੇਟਾ ਕੈਨੇਡਾ ਗਿਆ ਤਾਂ ਉੱਥੇ ਵੀ ਜਿਉਂਦੇ ਰਹੇ ਤਾਂ ਜ਼ਰੂਰ ਘੁੰਮ ਕੇ ਆਵਾਂਗੇ, ਕਿਉਂਕਿ ਉੱਥੇ ਦੇ ਟਰਾਲੇ 'ਚ ਵੀ ਬਹਿ ਕੇ ਦੇਖਣਾ ਹੈ। ਇੰਡੀਆ 'ਚ ਤਾਂ ਬਹੁਤ ਚਲਾ ਲਏ। ਬਹੁਤ ਦੇਖੋ ਭਗਤਾਂ ਦਾ ਜਮਾਵੜਾ ਲੱਗਿਆ ਹੋਇਆ ਹੈ।
ਚੜ੍ਹਿਆ ਆਉਂਗਾ ਆਪੇ ਆਰਾਮ ਨਾਲ।
ਬਾਰਿਸ਼ ਹੋ ਰਹੀ ਹੈ। ਪਹਾੜਾਂ 'ਚ ਜਗਮਗ ਜਗਮਗ ਹੋ ਰਹੀ ਹੈ ਤੇ ਬੜਾ ਆਨੰਦ ਆ ਰਿਹਾ ਪਹਾੜੀ 'ਚ ਚੱਲ ਕੇ ਪੈਦਲ ਯਾਤਰਾ।
ਸਵੇਰ ਦੇ ਮੀਂਹ 'ਚ। ਭਿੱਜਦੇ ਆ ਰਹੇ ਹਾਂ। ਕੁੱਲ ਮਿਲਾ ਕੇ ਮੈਨੂੰ ਬਹੁਤ ਸ਼ੌਂਕ ਹੈ ਘੁੰਮਣ ਦਾ। ਮੈਂ ਪਹਿਲਾਂ ਵੀ ਜੇ ਕਿਤੇ ਗੱਡੀ ਲੈ ਕੇ, ਟਰੱਕ ਲੈ ਕੇ ਜਾਂਦਾ ਹੁੰਦਾ ਸੀ, ਤਾਂ ਉੱਥੇ 4-5 ਦਿਨ ਅਈਆਂ ਜਿਹੀਆਂ ਲਿਹਾਜ਼ਾਂ ਪਾ ਲੈਂਦਾ ਸੀ। ਉੱਥੇ ਹੀ ਰਹਿਣਾ 5-4 ਦਿਨ, ਲੋਕਾਂ ਨੇ ਮੁੜ ਜਾਣਾ, ਮੈਂ ਹਫ਼ਤਾ ਹਫ਼ਤਾ ਰਹਿਣਾ ਤੇ ਸੈਰਾਂ ਕਰਨੀਆਂ। ਹੋਰ ਇੱਥੇ ਕੀ ਲੈ ਜਾਣਾ ਹੈ? ਖਾਲੀ ਹੱਥ ਚਲੇ ਜਾਣਾ ਹੈ। ਮੇਰੀ ਮੇਰੀ ਕਰਦੇ ਕੌਰਵਾਂ ਵਰਗੇ ਚੱਲ ਗਏ ਕੁਛ ਖਾਲੀ ਹੱਥ। ਇਸ ਕਰਕੇ ਘੁੰਮਣਾ ਚਾਹੀਦਾ, ਸੈਰਾਂ ਕਰਨੀਆਂ ਚਾਹੀਦੀਆਂ ਨੇ। ਤੇ ਵੀਡੀਓ ਲੰਬੀ ਹੋ ਗਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।